ਸਾਡੇ ਬੱਚਿਆਂ ਤੇ ਲਾਠੀਚਾਰਜ ਦਾ ਕੀਤਾ, ਮੈਂ ਇਹਦੀ ਜਿੱਥੇ ਕੜੇ ਸ਼ਬਦਾਂ 'ਚ ਨਿੰਦਾ ਕਰਦਾਂਗਾ, ਉੱਥੇ ਮੈਂ ਪੁੱਛਣਾ ਚਾਹੁੰਦਾ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਟੁੱਚ ਜਿਹੇ ਨੇਤਾਵਾਂ ਨੂੰ ਜਿਹੜੇ ਦੋ ਤਿੰਨ ਤੁਰੇ ਫਿਰਦੇ ਨੇ, ਕੀ ਤੁਹਾਡੇ ਅੰਦਰ ਅਣਖ ਤੇ ਗੈਰਤ ਹੈ? ਕੀ ਤੁਸੀਂ ਆਪਣੀਆਂ ਬੱਚੀਆਂ ਦੀ, ਆਪਣੇ ਬੱਚਿਆਂ ਦੀ ਇੱਜ਼ਤ ਬਚਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਤੋਂ ਅਸਤੀਫਾ ਦਿਓਗੇ ਜਾਂ ਉਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਪਿੱਠੂ ਬਣੇ ਰਹੋਗੇ? ਅੱਜ ਦੋ ਤਿੰਨ ਲੀਡਰ ਇਹਨਾਂ ਦੇ ਘੁੰਮ ਰਹੇ ਨੇ। ਮੇਰੀ ਉਹਨਾਂ ਨੂੰ ਵੰਗਾਰ ਆ, ਮੇਰੀ ਉਹਨਾਂ ਨੂੰ ਚੈਲੰਜ ਆ ਕਿ ਜੇਕਰ ਤੁਹਾਡੇ 'ਚ ਦਮ ਆ ਨਾ, ਤਾਂ ਪੰਜਾਬ ਯੂਨੀਵਰਸਿਟੀ 'ਚ ਜਾ ਕੇ ਦਿਖਾਓ ਕਿ ਪੰਜਾਬ ਦੇ ਲੋਕ ਬੜੇ ਅਣਖੀ ਨੇਗੇ, ਬੜੇ ਅਣਖੀਲੇ ਨੇਗੇ ਔਰ ਭਾਰਤੀ ਜਨਤਾ ਪਾਰਟੀ ਦੇ ਪੰਜਾਬ 'ਚ ਪੈਰ ਨਹੀਂ ਲੱਗਣ ਦੇਣਗੇ, ਕਿਉਂਕਿ ਇਹ ਉਹ ਪਾਰਟੀ ਆ ਜਿਹੜੀ ਸਿਰਫ ਔਰ ਸਿਰਫ ਨਫ਼ਰਤ ਦੇ ਸਹਾਰੇ, ਸਿਰਫ ਔਰ ਸਿਰਫ ਲੋਕਾਂ ਨੂੰ ਲੜਾ ਕੇ, ਧਰਮ ਦੇ ਆਧਾਰ ਦੇ ਉੱਤੇ, ਜਾਤ ਦੇ ਆਧਾਰ ਦੇ ਉੱਤੇ ਲੜਾ ਕੇ ਦੇਸ਼ ਉੱਤੇ ਰਾਜ ਕਰਨਾ ਚਾਹੁੰਦੀ ਆ। ਪਰ ਲੇਕਿਨ ਪੰਜਾਬੀ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ, ਪੰਜਾਬੀ ਅਣਖੀਲੇ ਨੇਗੇ, ਪੰਜਾਬੀ ਸ਼ਾਂਤੀ 'ਚ ਵਿਸ਼ਵਾਸ ਕਰਦੇ ਨੇਗੇ। ਸੋ ਬਿਲਕੁਲ ਪੰਜਾਬ ਜਿਹੜਾ ਉਹ ਸ਼ਾਂਤੀ ਅਸੀਂ ਬਣਾ ਕੇ ਰੱਖੀ ਆ, ਪਰ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਕੋਈ ਵੀ ਮੌਕਾ ਨਹੀਂ ਛੱਡਣਾ ਚਾਹੁੰਦੀ, ਲਗਾਤਾਰ ਪੰਜਾਬ ਤੇ ਹਮਲੇ ਕਰ ਰਹੀ ਆ। ਸੈਨੇਟ ਤੋਂ ਪਹਿਲਾਂ ਖਤਮ ਕਰਨ ਦੀ ਸਾਜ਼ਿਸ਼ ਰਚੀ। ਸਾਰੀਆਂ ਪਾਰਟੀਆਂ ਆਮ ਆਦਮੀ ਪਾਰਟੀ ਦੇ ਲੀਡ ਲਈ ਸਾਡੇ ਮੈਂਬਰ ਪਾਰਲੀਮੈਂਟ ਗੁਰਮੀਤ ਸਿੰਘ ਮੀਤ ਹੇਰ ਜੀ, ਮਾਲਵਿੰਦਰ ਸਿੰਘ ਕੰਗ ਜੀ, ਜਿਹੜੇ ਖੁਦ ਦੋ ਵਾਰ ਸੈਨੇਟ 'ਚ ਮੈਂਬਰ ਰਹੇ ਨੇ, ਉਹਨਾਂ ਨੇ ਵੀ ਸਮਰਥਨ ਕੀਤਾ। ਔਰ ਉਸ ਤੋਂ ਬਾਅਦ ਮੈਂ ਖੁਦ ਜਾ ਕੇ ਮਾਨਯੋਗ ਗਵਰਨਰ ਸਾਹਿਬ ਨੂੰ ਮਿਲ ਕੇ ਆਇਆ ਕਿ ਭਾਈ ਇਹ ਵਾਪਸ ਲਓ, ਤਾਂ ਉਸ ਤੋਂ ਬਾਅਦ ਵਾਪਸ ਵੀ ਹੋਇਆ। ਹੁਣ ਜਿਹੜੀਆਂ ਚੋਣਾਂ ਦੀ ਅਨਾਉਂਸਮੈਂਟ, ਲਗਭਗ 2 ਸਾਲ ਹੋ ਗਏ ਸੈਨੇਟ ਦੀ ਚੋਣ ਨਹੀਂ ਹੋਈ ਔਰ ਭਾਰਤੀ ਜਨਤਾ ਪਾਰਟੀ ਅਸਿੱਧੇ ਢੰਗ ਨਾਲ, ਅਨਡੈਮੋਕ੍ਰੈਟਿਕ ਤਰੀਕੇ ਦੇ ਨਾਲ ਕੰਮ ਚਲਾਉਣਾ ਚਾਹੁੰਦੀ ਆ, ਪਰ ਲੇਕਿਨ ਪੰਜਾਬ ਦੇ ਲੋਕਾਂ ਨੂੰ ਬਰਦਾਸ਼ਤ ਨਹੀਂ ਹੋਊਗਾ। ਮੈਂ ਫੇਰ ਇੱਕ ਵਾਰ ਸਪਸ਼ਟ ਕਰਦਾ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਸ਼ਾਂਤੀ ਦੇ ਲਈ, ਪੰਜਾਬ ਦੀ ਏਕਤਾ ਤੇ ਅਖੰਡਤਾ ਦੇ ਲਈ ਖਤਰਾ ਗੀ। ਹਮੇਸ਼ਾ ਹੀ ਇਹਦੀਆਂ ਚਾਲਾਂ ਨੂੰ ਸਮਝਣ ਦੀ ਲੋੜ ਆ, ਦੇਖਣ ਦੀ ਲੋੜ ਆ। ਸਾਡੇ ਕੁਦਰਤੀ ਸੋਮਿਆਂ ਤੇ ਪਾਣੀ ਤੇ ਕਬਜ਼ਾ ਕਰਨਾ ਚਾਹੁੰਦੀ ਆ, ਸਾਡੀ ਸਿੱਖਿਆ ਤੇ ਸਾਡੀ ਭਾਸ਼ਾ ਨੂੰ, ਸਾਡੀ ਪੰਜਾਬੀ ਮਾਂ ਬੋਲੀ ਨੂੰ ਬਰਬਾਦ ਕਰਨਾ ਚਾਹੁੰਦੀ ਆ। ਬਿਲਕੁਲ ਇਹ ਬਰਦਾਸ਼ਤ ਨਹੀਂ। ਆਮ ਆਦਮੀ ਪਾਰਟੀ ਡਟ ਕੇ ਲੜਾਈ ਲੜੂ। ਅੱਜ ਵੀ ਜਿਹੜਾ ਸੰਘਰਸ਼ ਸਾਡੇ ਬੱਚੇ ਬੱਚੀਆਂ ਨੇ ਕੀਤਾ, ਉਹਦੇ ਅੰਦਰ ਆਮ ਆਦਮੀ ਪਾਰਟੀ ਨੇ ਬਿਲਕੁਲ ਉਹਦਾ ਸਮਰਥਨ ਕੀਤਾ। ਅਸੀਂ ਪਹਿਲਾਂ ਹੀ ਅਨਾਉਂਸ ਕੀਤਾ ਸੀ ਸਮਰਥਨ ਦਾ। ਸੋ ਜੋ ਅੱਜ ਸਭ ਤੋਂ ਮਾੜਾ ਘਿਨਾਉਣਾ ਕੰਮ ਸਾਡੇ ਬੱਚਿਆਂ ਤੇ ਲਾਠੀਚਾਰਜ ਦਾ ਕੀਤਾ, ਮੈਂ ਇਹਦੀ ਜਿੱਥੇ ਕੜੇ ਸ਼ਬਦਾਂ 'ਚ ਨਿੰਦਾ ਕਰਦਾਂਗਾ, ਉੱਥੇ ਮੈਂ ਪੁੱਛਣਾ ਚਾਹੁੰਦਾ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਟੁੱਚ ਜਿਹੇ ਨੇਤਾਵਾਂ ਨੂੰ ਜਿਹੜੇ ਦੋ ਤਿੰਨ ਤੁਰੇ ਫਿਰਦੇ ਨੇ, ਕੀ ਤੁਹਾਡੇ ਅੰਦਰ ਅਣਖ ਤੇ ਗੈਰਤ ਹੈ? ਕੀ ਤੁਸੀਂ ਆਪਣੀਆਂ ਬੱਚੀਆਂ ਦੀ, ਆਪਣੇ ਬੱਚਿਆਂ ਦੀ ਇੱਜ਼ਤ ਬਚਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਤੋਂ ਅਸਤੀਫਾ ਦਿਓਗੇ ਜਾਂ ਉਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਪਿੱਠੂ ਬਣੇ ਰਹੋਗੇ? ਅੱਜ ਦੋ ਤਿੰਨ ਲੀਡਰ ਇਹਨਾਂ ਦੇ ਘੁੰਮ ਰਹੇ ਨੇ। ਮੇਰੀ ਉਹਨਾਂ ਨੂੰ ਵੰਗਾਰ ਆ, ਮੇਰੀ ਉਹਨਾਂ ਨੂੰ ਚੈਲੰਜ ਆ ਕਿ ਜੇਕਰ ਤੁਹਾਡੇ 'ਚ ਦਮ ਆ ਨਾ, ਤਾਂ ਪੰਜਾਬ ਯੂਨੀਵਰਸਿਟੀ 'ਚ ਜਾ ਕੇ ਦਿਖਾਓ, ਉੱਥੇ ਬੱਚਿਆਂ ਤੋਂ ਜਾ ਕੇ ਮਾਫੀ ਮੰਗੋ, ਉੱਥੇ ਜਾ ਕੇ ਦੱਸੋ ਕਿ ਕਿਹੜੀ ਤਰੀਕੇ ਤੁਸੀਂ ਚੋਣਾਂ ਕਰਾ ਰਹੇ ਹੋਗੇ। ਪਰ ਲੇਕਿਨ ਨਹੀਂ, ਮੈਨੂੰ ਪਤਾ ਕਿ ਤੁਸੀਂ ਤਾਂ ਸਿਰਫ ਜਸਟ MP ਬਣਨ ਦੇ ਲਈ, ਤੁਸੀਂ ਤਾਂ ਜਸਟ ਮਿਨਿਸਟਰ ਬਣਨ ਦੇ ਲਈ, ਸਿਰਫ ਤੁਸੀਂ ਛੋਟੀ ਜਿਹੀ ਕੁਰਸੀ ਪ੍ਰਾਪਤ ਕਰਨ ਦੇ ਲਈ ਆਪਣੀ ਇੱਜ਼ਤ ਜਿਹੜੀ ਆ ਉਹ ਦਾਅ ਤੇ ਲਾ ਦਿੰਦੇ ਹੋ। ਸੋ ਮੈਂ ਅੱਜ ਦੇ ਇਸ ਜਿਹੜਾ ਗੈਰ ਕਾਨੂੰਨੀ, ਜਿਹੜਾ ਮਨੁੱਖਤਾ ਦੇ ਖਿਲਾਫ ਵੱਡਾ ਹਮਲਾ, ਔਰ ਉਹ ਵੀ ਚੰਡੀਗੜ੍ਹ ਯੂਨੀਵਰਸਿਟੀ ਦੇ ਅੰਦਰ, ਚੰਡੀਗੜ੍ਹ ਦੀ ਪੁਲਿਸ ਨੇ, ਸੈਂਟਰ ਸਰਕਾਰ ਨੇ, ਭਾਰਤੀ ਜਨਤਾ ਪਾਰਟੀ ਨੇ ਬੋਲਿਆਗਾ, ਮੈਂ ਆਮ ਆਦਮੀ ਪਾਰਟੀ ਵੱਲੋਂ ਇਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦਾਂਗਾ। ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕ, ਪੰਜਾਬ ਦੇ ਅਣਖੀਲੇ ਲੋਕ ਜਿਹੜੇ ਨੇਗੇ, ਉਹ ਭਾਰਤੀ ਜਨਤਾ ਪਾਰਟੀ ਨੂੰ ਠੋਕਵਾਂ ਜਵਾਬ ਦੇਣਗੇ, ਬਿਲਕੁਲ ਠੋਕ ਕੇ ਰੱਖ ਦਿਆਂਗੇ। ਪਰ ਲੇਕਿਨ ਅਸੀਂ ਆਣ ਨਹੀਂ ਮੰਨਾਂਗੇ, ਅਸੀਂ ਨਹੀਂ ਦਵਾਂਗੇ। ਅਸੀਂ ਇਹ ਯੂਨੀਵਰਸਿਟੀ ਜਿਹੜੀ ਆ, ਇਹਦਾ ਸਟੇਟਸ ਵੀ ਬਚਾ ਕੇ ਰੱਖਾਂਗੇ, 200 ਕਾਲਜਾਂ ਦਾ ਸਟੇਟਸ ਵੀ ਬਚਾ ਕੇ ਰੱਖਾਂਗੇ। ਅਸੀਂ ਪੰਜਾਬ ਦੇ ਹਰ ਇੱਕ ਸੋਮੇ ਨੂੰ ਬਚਾ ਕੇ ਰੱਖਾਂਗੇ, ਕਿਉਂਕਿ ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਆ। ਅੱਜ ਭਾਰਤੀ ਜਨਤਾ ਪਾਰਟੀ ਡਾਕੂਆਂ ਦੀ ਤਰ੍ਹਾਂ ਪੰਜਾਬ ਉੱਪਰ ਹਮਲਾ ਕਰ ਰਹੀ ਹੈ।